ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਜਾਣਦੇ ਹਾਂ ਗੁਰਮਤਿ ਕਾਵਿ ਬਾਰੇ, ਕਾਵਿ ਦਾ ਅਗਲਾ ਰੂਪ। ਇਸ ਦੇ ਵਿੱਚ ਕਿੰਨਾ ਕਿੰਨਾ ਦੀਆਂ ਰਚਨਾਵਾਂ ਆਉਂਦੀਆਂ, ਖਾਸ ਕਰਕੇ ਗੁਰੂ ਸਾਹਿਬਾਨ ਦੀਆਂ ਰਚਨਾਵਾਂ, ਬਾਬਾ ਨਾਨਕ ਜੀ ਤੋਂ ਸ਼ੁਰੂ ਹੋ ਕੇ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਸ਼੍ਰੀ ਆਦਿ ਗ੍ਰੰਥ ਵਿੱਚ, ਜਿਵੇਂ ਕਿ ਬਾਬਾ ਨਾਨਕ, ਗੁਰੂ ਨਾਨਕ ਜੀ, ਗੁਰੂ ਅੰਗਦ ਦੇਵ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਤੇਗ ਬਹਾਦਰ ਜੀ। ਛੇ ਗੁਰੂ ਸਾਹਿਬਾਨ, ਪੰਦਰਾਂ ਭਗਤ, ਗਿਆਰਾਂ ਭੱਟ, ਤਿੰਨ ਗੁਰਸਿੱਖ। ਇਸ ਤੋਂ ਬਿਨਾਂ ਭਾਈ ਗੁਰਦਾਸ ਜੀ ਦੀਆਂ ਸਾਰੀਆਂ ਰਚਨਾਵਾਂ, ਸਵਈਏ ਤੇ ਕਵਿਤ ਤੇ ਭਾਈ ਨੰਦ ਲਾਲ ਦੀਆਂ ਰਚਨਾਵਾਂ, ਇਹ ਸਾਰਾ ਗੁਰਮਤਿ ਕਾਵਿ ਦਾ ਹੀ ਹਿੱਸਾ ਹੈ। ਤਾਂ ਜਿਵੇਂ ਕਿ ਭਾਈ ਗੁਰਦਾਸ ਦੀਆਂ ਤਾਂ ਕਵਿਤ ਤੇ ਸਵਈਏ ਨੇ, ਇਸ ਤਰ੍ਹਾਂ ਗੁਰੂ ਸਾਹਿਬਾਨ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਬਾਣੀ ਸ਼ਾਮਲ ਕੀਤੀ ਹੈ, ਉਹ ਸਾਰੀ ਗੁਰਮਤਿ ਕਾਵਿ ਦਾ ਹਿੱਸਾ ਹੈ। ਕਵਿਤਾ ਰੂਪ ਵਿੱਚ ਹੈ ਸਾਰੀ ਗੁਰਬਾਣੀ, ਉਸ ਨੂੰ ਗਾਇਆ ਵੀ ਜਾਂਦਾ ਰਾਗਾਂ ਦੇ ਵਿੱਚ। ਤਾਂ ਉਹਦੇ ਕਿਹੜੇ-ਕਿਹੜੇ ਸਿਰਲੇਖ ਦਿੱਤੇ ਹੋਏ ਆ, ਜਿਵੇਂ ਸ਼ਬਦ ਨੇ, ਸ਼ਲੋਕ ਨੇ, ਅਸ਼ਟਪਦੀ ਹੈ, ਚੌਪਦੇ ਹੈ, ਦੋ ਤੁਕੇ ਹੈ, ਫਿਰ ਆਰਤੀ ਹੈ। ਬਾਬਾ ਨਾਨਕ ਜੀ ਦੀ ਇਸ ਆਰਤੀ ਨੂੰ ਇਹ ਕਹਿ ਲਓ ਕਿ ਬ੍ਰਹਮੰਡ ਦਾ ਐਂਥਮ ਮੰਨਿਆ ਜਾਂਦਾ ਹੈ, ਵਰਲਡ ਐਂਥਮ ਜੇ ਮੰਨੀਏ, ਦੁਨੀਆ ਭਰ ਦਾ ਜਿਹੜਾ ਗੀਤ ਹੈ, ਬ੍ਰਹਮੰਡ ਦਾ ਗੀਤ, ਜਿਹਨੂੰ ਬ੍ਰਹਮੰਡ ਦਾ ਗੀਤ ਕਹਿ ਸਕਦੇ ਹਾਂ। ਇਸ ਤੋਂ ਬਿਨਾਂ ਆਨੰਦ ਹੈ, ਸੋਹਿਲਾ, ਬਾਰਾਂ ਮਹਾ, ਇਹ ਆਪਾਂ ਸੂਫੀ ਕਾਵਿ ਵਿੱਚ ਵੀ ਦੇਖਿਆ ਸੀ। ਸੱਦ ਹੈ, ਗੋਸ਼ਟ ਹੈ, ਸਿੱਧ ਗੋਸ਼ਟ, ਜੋ ਗੋਸ਼ਟ ਦਾ ਅਰਥ ਹੈ ਗੋਸ਼ਟੀ ਵਿਚਾਰ ਕਰਨਾ, ਜਿਵੇਂ ਬਾਬਾ ਨਾਨਕ ਜੀ ਨੇ ਸਿੱਧਾਂ ਨਾਲ ਕੀਤੀ ਸਿੱਧ ਗੋਸ਼ਟ। ਇਸ ਤਰ੍ਹਾਂ ਘੋੜੀਆਂ ਸਿਰਲੇਖ ਹੈ, ਅਲਾਣੀਆਂ ਹੈ, ਲਾਵਾਂ ਹੈ ਤੇ ਵਾਰ, ਬਾਈ ਵਾਰਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਇਸ ਤਰ੍ਹਾਂ ਅਨੇਕਾਂ ਗਾਥਾ ਹੈ, ਚੌਬੋਲੇ ਹੈ, ਅਲੱਗ-ਅਲੱਗ ਤਰੀਕਿਆਂ ਨਾਲ ਗੁਰਬਾਣੀ ਵਿੱਚ ਜਿਹੜੇ ਇਹਦੇ ਸਿਰਲੇਖ ਦਿੱਤੇ ਹੋਏ ਆ। ਇਸ ਤਰੀਕੇ ਅਸੀਂ ਗੁਰਮਤਿ ਕਾਵਿ ਬਾਰੇ ਜਾਣਿਆ। ਤਿੰਨ ਕਾਵਿ ਦੀ ਅਸੀਂ ਇਸ ਤੋਂ ਪਹਿਲਾਂ ਗੱਲ ਕਰ ਚੁੱਕੇ ਹਾਂ, ਸੂਫੀ ਕਾਵਿ, ਵੀਰ ਕਾਵਿ, ਗੁਰਮਤਿ ਕਾਵਿ। ਅਗਲੀ ਵੀਡੀਓ 'ਚ ਅਸੀਂ ਕਾਵਿ ਦੇ ਅਗਲੇ ਰੂਪ ਬਾਰੇ ਜਾਣਾਂਗੇ। ਇਸ ਦੇ ਹੋਰ ਵੀ ਬਹੁਤ ਸਾਰੇ ਮਾਧਿਅਮ ਨੇ, ਮੈਂ ਪਿਛਲੀ ਵੀਡੀਓ 'ਚ ਵੀ ਕਿਹਾ ਸੀ ਕਿ ਬਹੁਤ ਸਾਰੇ ਮਾਧਿਅਮ ਨੇ, ਗੂਗਲ ਤੋਂ ਜਾਂ ਬਹੁਤ ਸਾਰੀਆਂ ਕਿਤਾਬਾਂ ਤੋਂ, ਬਹੁਤ ਸਾਰੇ ਵਿਦਵਾਨ ਲੋਕਾਂ ਨੇ ਚੈਨਲ ਬਣਾਏ ਹੋਏ ਆ, ਉਸ ਤੋਂ ਅਸੀਂ ਇਸ ਬਾਰੇ ਹੋਰ ਜਾਣਕਾਰੀ ਜਿਹੜੀ ਆ ਉਹ ਲੈ ਸਕਦੇ ਹਾਂ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਕਿਰਪਾ ਕਰਕੇ ਇਸ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਕੋਈ ਨਾ ਕੋਈ ਇਸ ਤੋਂ ਕੁਝ ਸਿੱਖ ਸਕੇ। ਬਹੁਤ ਬਹੁਤ ਧੰਨਵਾਦ।